ਬਾਈ, ਬਾਏ ਬਾਏ। ਆਏ ਜਾਂਦੇ ਚੋਪਰ ਬਾਈ ਲੱਦ ਕੇ। ਓਕੇ ਵੀਰੇ, ਓਕੇ, ਠੀਕ ਹੈ ਜੀ। ਤੇ ਲੋ ਜੀ ਮਿੱਤਰੋ ਬਾਈ, ਅੱਜ ਸਾਡੇ ਸਵਰਾਜ ਵਾਲੇ ਵੀਰਾਂ ਵੱਲ ਫੇਰ ਰੌਣਕਾਂ ਲੱਗ ਗਈਆਂ ਤੇ ਵੀਡੀਓ 'ਚ ਇਕੱਠ ਦੇਖ ਕੇ ਤੁਸੀਂ ਪਛਾਣ ਸਕਦੇ ਆ ਵੀ ਕਿੱਥੇ ਵਾਲੇ ਵੀਰ ਹੋ ਸਕਦੇ ਆ ਟਰੈਕਟਰ ਲੈਣ ਆਏ ਹੋਏ। ਤੇ ਲੋ ਜੀ, ਮੁਬਾਰਕਾਂ ਬਾਈ ਸਾਰੇ ਵੀਰਾਂ ਨੂੰ, ਪਿੰਡ ਬਿੰਦਰਖ ਵਾਲੇ ਬਾਈਆਂ ਨੂੰ ਬਹੁਤ ਬਹੁਤ। ਬਾ ਠੀਕ ਆ ਵੀਰੇ, ਓਕੇ ਜੀ, ਓਕੇ ਜੀ, ਓਕੇ।
ਅਸੀਂ ਸਾਰਿਆਂ ਨੂੰ ਮਿਲਦਾ ਨਹੀਂ ਬਾਈ।
ਲੈ ਜੀ ਲੈ, ਅੱਜ ਆਪਾਂ ਸਾਰਾ ਦਿਨ ਇੰਟਰੋਡਕਸ਼ਨ ਕਰਾਉਣੀ ਬਾਈ ਵਾਰੀ ਵਾਰੀ ਬਾਈ।
ਦਸ ਗਿਆਰਾਂ ਬੰਦੇ ਹੋਰ ਵਧਾਉਣੇ ਆਪਾਂ।
ਹੋਰ ਆਉਣੇ ਅਜੇ ਹੋਰ ਬਾਈ?
ਹਾਂਜੀ ਹਾਂਜੀ।
ਹਾਂਜੀ, ਕਾਹ ਨੂੰ ਹੋਰ ਕੱਟ ਕਰਕੇ ਲਿਆਉਂਗੇ।
ਠੀਕ ਠੀਕ ਹੈ, ਠੀਕ ਹੈ।
ਵੀਰ ਵਾਅਦਾ ਕਰ ਚੱਲਿਆ, ਲੋਹੜੀ ਨੂੰ ਕਹਿੰਦਾ ਟਰੈਕਟਰ ਫੇਰ ਲੈ ਕੇ ਜਾਣਾ ਮੇਲੇ ਤੇ, ਜਿੱਦਣ ਬਾਬੇ ਦਾ ਆ ਗਿਆ।
ਠੀਕ ਹੈ, ਠੀਕ ਆ। ਮੇਰੇ ਹਿਸਾਬ ਨਾਲ ਬਾਈ ਅੱਠਵਾਂ ਦਸਵਾਂ ਟਰੈਕਟਰ ਚੱਲਿਆ ਉਹ
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਡੇਢ ਦੋ ਮਹੀਨੇ ਦੇ ਵਿੱਚ ਵਿੱਚ। ਠੀਕ ਹੈ ਜੀ,
ਇੱਕ ਹੋਰ ਲੈ ਕੇ ਜਾਣਾ ਅੱਠ ਸੌ ਪਚਵੰਜਾ।
ਠੀਕ ਠੀਕ ਆ, ਠੀਕ ਆ, ਠੀਕ ਆ। ਆ ਬਾਈ ਨੇ ਲਿਆ ਟਰੈਕਟਰ, ਮੁਬਾਰਕਾਂ ਬਾਈ ਤੈਨੂੰ ਬਹੁਤ
ਹਾਂ ਯਾਰ,
ਤੈਨੂੰ ਵੀਰ ਮੁਬਾਰਕਾਂ।
ਬਹੁਤ। ਤੇ ਪਹਿਲੀ ਵਾਰ ਲਿਆ ਬਾਈ ਸਵਰਾਜ, ਪਹਿਲਾਂ ਵੀ ਲਿਆ?
ਨਾ, ਪਹਿਲੇ ਹੀ ਟਰੈਕਟਰ ਆ ਵੀਰ ਆਪਣਾ।
ਅੱਛਾ, ਪਹਿਲੇ ਹੀ ਟਰੈਕਟਰ ਆ, ਠੀਕ ਆ।
ਹਾਂਜੀ।
ਤੇ ਪਹਿਲਾਂ ਕੌਣ ਲੈ ਕੇ ਗਿਆ ਸਭ ਤੋਂ ਪਹਿਲਾਂ ਕੌਣ ਲੈ ਕੇ ਗਿਆ ਸਵਰਾਜ?
ਸਵਰਾਜ ਸਭ ਤੋਂ ਪਹਿਲਾਂ ਆਹ ਦੇਖ ਮਨੀ
ਤੁਹਾਡਾ ਹੀ ਗਿਆ ਤਾਂ ਮਨੀਏ ਦਾ।
ਹਾਂ ਹਾਂ ਹਾਂ,
ਆ। ਮੈਂ ਸਭ ਤੋਂ ਪਹਿਲਾਂ ਮੈਂ ਆਪਣੀ ਜਿੱਦਣ ਦਾ ਇੱਧਰ ਜੁਆਇਨਿੰਗ ਕਰੀ, ਸਭ ਤੋਂ ਪਹਿਲਾਂ ਇੱਧਰ ਦਿੱਤਾ ਤਾ।
ਅੱਛਾ ਇੱਧਰ ਦਿੱਤਾ, ਠੀਕ ਆ,
ਹਾਂਜੀ, ਇਹ ਮੁੰਡਾ ਦਿਲ ਤੇ ਫੈਨ ਆ ਅੱਜ ਵੀ, ਜਦ ਮਰਜ਼ੀ ਪੁੱਛ ਲੈ ਬਾਕੀ ਤੂੰ।
ਠੀਕ ਆ, ਠੀਕ ਆ, ਠੀਕ ਆ।
ਹੋਰ ਟਰੈਕਟਰ ਨੂੰ ਟੈਂਪੂ ਦਾ ਸਵਾਜ
ਗੁੱਸੇ 'ਚ ਖੜਾ ਥੋੜਾ ਜਿਹਾ ਹੈ ਬਾਈ, ਗੁੱਸੇ 'ਚ ਲੱਗਦਾ ਬੰਦਾ ਥੋੜਾ ਜਿਹਾ ਅੱਜ।
ਦੱਸ ਯਾਰ ਮਾੜਾ ਜਿਹਾ ਖੁਸ਼ ਹੋ ਕੇ ਦੱਸ ਫਿਰ ਕਿਹਦਾ ਫੈਨ
ਹਾਂ,
ਇਹ ਕਹਿੰਦਾ ਸੈਂਟਰ ਗੇਅਰ ਨਹੀਂ ਲਿਆ ਹੈ।
ਆ? ਬੋਲਦੇ ਯਾਰ।
ਦੱਸ ਦੇ ਕਿਹਦਾ ਫੈਨ ਆ?
ਮੈਂ ਅੱਠ ਸੌ ਪਚਵੰਜਾ ਦਾ ਫੈਨ।
ਇਹ ਕਹਿੰਦਾ ਸੈਂਟਰ
ਅੱਠ ਸੌ ਪਚਵੰਜਾ ਦਾ ਭਾਈ, ਠੀਕ।
ਕਹਿੰਦਾ ਸੈਂਟਰ ਗੇਅਰ ਨਹੀਂ ਲਿਆ ਤਾਂ ਨਾਰਾਜ਼ ਆ ਥੋੜਾ ਜਿਹਾ।
ਅੱਛਾ
ਕੋਈ ਗੱਲ ਨਹੀਂ, ਸੈਂਟਰ ਵੀ ਲੈ ਕੇ ਜਾਣਾ ਵੀਰ ਨੇ, ਸੈਂਟਰ ਲੈ ਕੇ ਜਾਣਾ।
ਛੇੜੀ ਜਾਣਾ ਇੱਕ ਦੂਏ ਨੂੰ
ਅੱਛਾ,
ਚਸ਼ਮਾ ਦਿਖਾਈ।
ਵੀ ਚੁਤਾਲੀ ਹੈ ਕਿ ਪਚਵੰਜਾ ਏ।
ਇਹ ਲੈ ਬਾਈ ਅੱਜ ਤਿੰਨ ਸਪੀਡਾਂ ਵਾਲਾ ਦਿੱਤਾ ਟਰੈਕਟਰ, ਲੋ ਹਾਈ ਮੀਡੀਅਮ ਵਾਲਾ ਜਿਹੜਾ ਸਾਈਡ ਗੇਅਰ ਦੇ ਵਿੱਚ ਆਉਂਦਾ। ਵੈਸੇ ਦੱਸਣ ਦੀ ਜ਼ਿਆਦਾ ਲੋੜ ਹੈ ਨਹੀਂ ਬਾਈ, ਕਈ ਵੀਡੀਓ ਪਾਈਆਂ ਹੋਈਆਂ ਆਪਣੇ ਚੈਨਲ ਤੇ ਆਪਾਂ ਨੇ Jaggu Mahal ਤੇ, ਤੁਸੀਂ ਦੇਖ ਸਕਦੇ ਆ। ਸੈਂਟਰ ਗੇਅਰ ਤੇ ਸਾਈਡ ਗੇਅਰ ਦਾ ਬਾਈ ਫਰਕ ਰਹਿੰਦਾ ਥੋੜਾ ਜਿਹਾ, ਠੀਕ ਹੈ ਜੀ, ਸਪੀਡਾਂ ਦਾ ਫਰਕ ਹੁੰਦਾ ਤੇ ਬਾਕੀ ਤਾਂ ਲਗਭਗ ਸੇਮ ਆ। ਟਾਇਰ ਇਹ ਜਿਹੜਾ ਸੱਤ ਸੌ ਚੁਤਾਲੀ ਐਫ ਈ ਆ, ਇਹ ਸਿਰਫ ਚੌਦਾਂ ਦੇ ਟਾਇਰਾਂ ਵਿੱਚ ਹੀ ਆਉਂਦਾ ਬਾਈ, ਇਹਦੇ ਸੋਲਾਂ ਦੀ ਆਪਸ਼ਨ ਨਹੀਂ ਆਉਂਦੀ ਹੈਗੀ, ਠੀਕ ਹੈ ਜੀ। ਬਾਕੀ ਪਿੱਛੇ ਤੋਂ ਦੇਖ ਲਓ ਟਰੈਕਟਰ ਸਾਰਾ ਸੇਮ ਹੈ, ਮਗਰਾੜ ਮਗਰੂੜ ਚੈੱਕ ਕਰੋ ਟਰੈਕਟਰ ਦੇ। ਤੇ ਇਹਦੀਆਂ ਹੁਣ ਲਾਈਟਾਂ ਦੇਖੋ, ਇਹ ਵੀ ਨਵੇਂ ਮਾਡਲ 'ਚ ਆਉਣ ਲੱਗ ਗਈਆਂ ਐਲ ਈ ਡੀ ਲਾਈਟਾਂ। ਪਰ ਇਹਨਾਂ ਦਾ ਇੱਕ ਥੋੜ੍ਹਾ ਜਿਹਾ ਪੰਗਾ ਹੈਗਾ, ਜੇ ਦੂਜਿਆਂ ਦਾ ਕੋਈ ਨਾ ਕੋਈ ਬੱਲਬ ਖਰਾਬ ਹੋ ਗਿਆ, ਚੇਂਜ ਹੋ ਜਾਂਦਾ, ਇਹਦੀ ਪੂਰੀ ਲਾਈਟ ਹੀ ਚੇਂਜ ਹੁੰਦੀ ਬਾਈ ਕੰਪਲੀਟ ਹੋਊਗੀ ਘੱਟ ਦੇ ਘੱਟ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਸੌ ਦੀ ਲਾਈਟ। ਜਿੱਕਣ ਆਹ ਲਾਈਟਾਂ ਬਾਈ, ਇਹਨਾਂ ਦਾ ਬੱਲਬ ਚੇਂਜ ਹੋ ਜਾਂਦਾ, ਬੱਲਬ ਚੇਂਜ ਹੋ ਕੇ ਸਰ ਜਾਂਦਾ। ਹੁਣ ਸਾਰੇ ਟਰੈਕਟਰਾਂ ਵਿੱਚ ਤਕਰੀਬਨ ਐਲ ਈ ਡੀ ਲਾਈਟ ਆਉਣ ਲੱਗ ਗਈ। ਵੈਸੇ ਇੰਨੀ ਛੇਤੀ ਤਾਂ ਖਰਾਬ ਹੁੰਦੀ ਨਹੀਂ, ਜੇ ਕਿਤੇ ਪਾਣੀ ਪੂਣੀ ਪੈ ਜਾਵੇ ਤਾਂ ਦਿੱਕਤ ਆਉਂਦੀ ਜਾ ਕੇ। ਲੈ ਬਾਈ ਕਰਨ ਬਾਈ ਸਾਡਾ ਅੰਦਰ ਬਿਜੀ ਦਾ ਸੌਦੇ 'ਚ। ਹੋਰ ਬਾਈ ਹੋ ਗਿਆ, ਨਿਬੜ ਗਿਆ ਪ੍ਰੋਗਰਾਮ?
ਵਧੀਆ ਵੀਰੇ, ਤੁਸੀਂ ਦੱਸੋ ਜੀ? ਹਾਂਜੀ ਹਾਂਜੀ, ਨਿਬੜ ਗਿਆ ਜੀ। ਕਰਤੀ ਪਾਰਟੀ ਅੱਜ ਫੇਰ ਇੱਕ
ਠੀਕ ਆ। ਅੱਜ ਥੋੜਾ ਸੌਦਾ ਲੰਬਾ ਚੱਲਿਆ ਥੋੜਾ ਜਿਹਾ।
ਲੰਬਾ ਡਿਬੇਟ ਖਾਸੀ ਚੱਲੀ ਅੱਜ।
ਅੱਜ ਅੜ ਗਈ ਦੀ ਗਰਾਰੀ ਥੋੜੀ ਜੀ,
ਅੱਛਾ,
ਗਰਾਰੀ ਅੜ ਗਈ ਵੀ ਅਸੀਂ ਵੀ ਅੜ ਗਏ ਵੀ ਨਹੀਂ।
ਹੋ ਗਿਆ ਮਸਲਾ ਹੱਲ?
ਤੁਹਾਨੂੰ ਪਤਾ ਹੀ ਹੈ ਫਿਰ ਕਰਨ ਅੜ ਗਿਆ ਅੜ ਗਿਆ।
ਨਹੀਂ ਯਾਰ, ਕਹਿ ਯਾਰ ਇੰਨੇ ਟਰੈਕਟਰ ਲੈ ਕੇ ਗਿਆ ਹੁਣ ਉਹ ਤਾਂ ਕਰੋ ਮਾੜਾ ਮੋਟਾ।
ਉਹੀ ਹੈ ਜੀ ਵੀ ਇਹਨੇ ਟਰੈਕਟਰ ਲੈ ਕੇ ਗਏ ਜਿੱਥੇ ਸਾਡਾ ਜ਼ੋਰ ਨਹੀਂ ਚੱਲਿਆ, ਅੱਜ ਇੱਥੇ ਸਾਡਾ ਜ਼ੋਰ ਚੱਲੇ ਵੀ ਅੱਜ ਪੂਰੀ ਓਕੇ ਰਿਪੋਰਟ ਕਰਾ ਕੇ ਤਾਂ ਆਏ।
ਹੈਂ, ਅੱਛਾ, ਠੀਕ ਆ ਠੀਕ ਆ ਠੀਕ ਆ
ਅੱਜ
ਨਹੀਂ ਦਸ
ਠੀਕ ਆ।
ਇੱਕ ਤਰ੍ਹਾਂ ਦੀ ਸਾਡੀ ਉਹ ਮਰਜ਼ੀ ਚੱਲੀ ਹੈ।
ਦਸਵਾਂ ਦਿਨ ਤਾਂ ਹੋਣਾ ਹੀ ਦਿੰਦੇ,
ਅੱਛਾ,
ਦਸਵਾਂ ਦਿਨ ਤਾਂ ਹੋਣਾ ਦਿੰਦੇ ਹਰੇਕ ਟਰੈਕਟਰ ਨੂੰ ਨਾਲ ਦੀ ਨਾਲ ਕਿਆ ਪਤਾ ਹੁਣ ਹੋਰ ਹੋ ਜਾਣਾ।
ਹਾਂ
ਫਿਰ ਚੱਕਰ ਹੋਰ ਆ, ਇੰਨੇ ਬੰਦਿਆਂ ਮੂਹਰੇ ਫਿਰ ਬੰਦੇ ਵੀ ਹੋ ਜਾਂਦੇ ਆ।
ਨਾ, ਇਹ ਕਹਿੰਦੇ ਬੰਦੇ ਘੱਟ ਲਿਆ ਕਰੋ ਜੋ ਸੌਦਾ ਕਰਨਾ ਹੁੰਦਾ। ਮੈਂ ਵੀ ਇਹ ਗੱਲ ਗਲਤ ਹੈ।
ਹਾਂ,
ਮੈਂ ਵੀ ਜਿੱਦਣ ਬੰਦੇ ਘੱਟ ਤੇ ਮੈਂ ਉਦੋਂ ਹੋਇਆ।
ਫੇਰ ਤਾਂ ਰਿਕਾਰਡ ਹੀ ਟੁੱਟ ਜਾਣਾ ਘੱਟ ਆਉਣੇ ਵਾਲਾ।
ਆਹੋ ਗੱਲ ਤਾਂ ਠੀਕ ਆ, ਠੀਕ ਆ ਠੀਕ ਆ। ਚੱਲ ਬਾਈ, ਇਹ ਵੀ ਯਾਰ ਪਿਆਰ ਮੁਹੱਬਤ ਹੀ ਹੁੰਦਾ, ਨਹੀਂ ਕਿਹੜਾ ਹੁੰਦਾ ਯਾਰ, ਕਿਹਦੇ ਕੋਲ ਟਾਈਮ ਆ।
ਬਸ ਬਸ ਬਸ, ਆ ਬੁਲਾਉਂਦਾ ਉੱਧਰ।
ਹੈਂ, ਚੱਲ
ਕੋਈ ਨਹੀਂ, ਇੰਡੋ ਫਾਰਮ ਵੀ ਪਾਉਂਗੇ ਪਾਲੀ ਜਦ ਮਰਜੀ ਦਬਦਾ ਕਿਧਰੇ ਪਾਸੇ ਨੂੰ।
ਇਹਦਾ ਭਰਾਵਾ ਬਾਈ ਇੰਡੋ ਫਾਰਮ ਨੂੰ ਚੈਲੰਜ ਨਾ ਕਰ, ਜ਼ੋਰ ਦੇ ਦੇ ਮਾਮਲੇ ਮਾ ਨਾ ਚੈਲੰਜ ਕਰ।
ਹਾਂ,
ਉਹ ਤਾਂ ਮੈਂ ਲਿਆਉਣਾ ਦਸ ਵਜੇ ਪਾਉਣਾ ਹੈ ਬਾਈ, ਠੀਕ ਨੀ?
ਆ ਕਰੀ ਨਾ ਗੱਲ।
ਹਾਂ,
ਇਹ ਛੇੜੀ ਜਾਂਦੇ ਪਾਪਾ, ਟਿਕਣ ਨਹੀਂ ਦੇ, ਬੁੜਕ ਬੁੜਕ ਉੱਠਦੇ ਰਾਤ ਨੂੰ।
ਅੱਛਾ, ਠੀਕ ਆ ਠੀਕ ਆ।
ਇੱਕ ਤਾਂ ਸਲਾਂਸਰ ਰੀਜਨਲ ਖੋਲ ਕੇ ਹੋਰ ਪਾਤੇ ਇਹਨੇ।
ਅੱਛਾ
ਉਹ ਤਾਂ ਬਾਜ ਕਰਦਾ, ਮੈਂ ਕਹਿੰਦਾ ਪ੍ਰਖਾਲੀ ਦੀ ਸੁਣ ਜਾਂਦਾ ਵੀ ਪਿੰਡ ਨੂੰ ਆ ਰਿਹਾ ਕਰਨ।
ਅੱਛਾ, ਠੀਕ ਆ ਠੀਕ ਆ
ਚੀਜ਼ ਹੈ ਬਾਈ।
ਚੀਜ਼ ਹੈ ਬਾਈ, ਜਿਹਨੂੰ ਕੋਈ ਸ਼ੱਕ ਹੈ
ਠੀਕ ਆ ਠੀਕ ਆ।
ਪੱਕੀ ਗੱਲ ਹੈ।
ਅਗਲਾ ਦੇਖ ਸਕਦਾ ਵੀ ਕੋਈ ਭੁਲੇਖਾ ਨਹੀਂ ਹੈ ਉਸ ਟਰੈਕਟਰ 'ਚ
ਲੈ ਬਾਈ ਲੈ,
ਬਾਕੀ ਵੀਡੀਓ ਸਾਡੇ ਪਾਸ ਸੁਪਰ ਸੀਡਰ ਕਿਆ
ਸਾਡਾ ਕੋਈ।
ਹਾਂ,
ਮਸ਼ੀਨ ਕੇ ਸਾਰੀਆਂ ਆਏ ਗਈਆਂ
ਨਾਲੇ ਲਿਫਟ ਮੈਂ ਹੱਥ ਮਾਰ ਕੇ ਭੇਜੀ ਹੈ।
ਬਿਲਕੁਲ ਬਿਲਕੁਲ। ਅੱਛਾ, ਹਾਂ ਬਿਲਕੁਲ ਬਿਲਕੁਲ,
ਦੋਵੇਂ ਲੀਵਰ ਤਾਰ ਕੇ।
ਐਬਸੋਲੂਟਲੀ ਰਾਈਟ।
ਠੀਕ ਆ
ਇੰਡੋ ਫਾਰਮ ਦੀ ਬਾਈ ਸਵਰਾਜ ਨਹੀਂ ਖਿੱਚਦਾ ਹਨਾ। ਵੀਹ ਬਿਆਲੀ
ਹੂੰ ਠੀਕ ਹੈ। ਇਹਦਾ ਟਿਕਾਣੇ ਦਾ ਇਹਦਾ ਜਮਾ ਸਿੰਪਲ ਹੈ, ਮਾੜਾ ਜਿਹਾ ਕਰਾਉਣ ਤੋਂ ਉਹਨੇ ਕੰਮ ਕਰ ਲਿਆ।
ਬਾਈ। ਐ ਬਾਈ ਮੇਰੀ ਗੱਲ ਸੁਣੋ, ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਦੱਸਦਾ, ਕੱਲਾ ਉਹਨਾਂ ਦੇਖੋ ਨਾਲ ਰੇਟ ਵੀ ਦੇਖੋ ਕਿੰਨਾ ਫਰਕ ਹੈ।
ਰੇਟ ਦਾ ਫਰਕ ਹੈ ਬਾਈ।
ਹੈਂ,
ਹਾਂ
ਬਾਈ ਦੇਖੋ,
ਨਹੀਂ ਚੀਜ਼
ਠੀਕ ਹੈ ਨਾ?
ਕੰਮ ਤਾਂ ਉਨਾ ਹੀ ਕਰਦੀ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ।
ਹਾਂ, ਬਾਕੀ ਬਾਈ ਹੋਰ ਤਾਂ ਗੱਲ ਦਸੀਏ, ਆਪਾਂ ਨਹੀਂ ਇਹ ਚੀਜ਼ ਦਾ ਕਿਸੇ ਪਿੱਛੇ ਉਹ ਕਰਦੇ।
ਬੰਦਾ ਆਪਣਾ ਘਰ ਦੇਖ ਕੇ ਚੱਲੇ, ਠੀਕ ਨਹੀਂ?
ਹਾਂ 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 ਹਾਂ
ਹਾਂ, ਯਾਨੀ ਕਿ ਜਿੱਦਾਂ ਦੀ ਕਿਸੇ ਦੀ ਜੇਬ ਦੀ ਗੁੰਜਾਇਸ਼ ਆ, ਉਸ ਹਿਸਾਬ ਨਾਲ ਬੰਦਾ ਚੱਲਦਾ, ਠੀਕ ਨਹੀਂ?
ਬਸ ਬਸ ਬਸ, ਮੇਨ ਗੱਲ ਗੁੰਜਾਇਸ਼ ਦੀ ਹੈ, ਜਿਹਨੂੰ ਜੋੜ ਲੱਗਦਾ ਉਹ ਲੱਗਦਾ, ਠੀਕ ਨਹੀਂ?
ਹਾਂ, ਬਾਕੀ ਮੇਨ ਪਰਪਸ ਆਪਾਂ ਟਰੈਕਟਰ ਤੋਂ ਕੰਮ ਲੈਣਾ, ਠੀਕ ਹੈ ਨਾ?
ਕੰਮ ਲੈਣਾ ਜਿਹੜੀ ਮੇਨ ਗੱਲ।
ਆਪਾਂ ਇਹਨਾਂ ਕੋਈ ਜ਼ੋਰ ਜਮੈਸ਼ ਨਹੀਂ ਕਰਨੀ, ਕੋਈ ਧੱਕਾ ਨਹੀਂ ਕਰਨਾ,
ਹੁਣ ਹਾਸੀ ਮਾਹੌਲ ਮਾ ਤਾਂ ਬਾਈ ਜੋੜ
ਬਿਲਕੁਲ ਵੀ ਨਹੀਂ।
ਨਾਲੇ ਆਪਣੇ ਕਿਹੜੇ ਕੋਈ ਇੱਥੇ ਕੰਪੀਟੀਸ਼ਨ ਹੈ ਕਿਸੇ ਦਾ।
ਬਾਕੀ ਯਾਰ ਮੁੱਕ ਦੀ ਗੱਲ ਹੈ,
ਹਾਂ, ਮੇਨ ਗੱਲ।
ਹਾਂ
ਸਿਆਣ ਦਾ ਨਹੀਂ ਹੈਗਾ ਯਾਰ,
ਸਿਆਣ ਦਾ।
ਹਾਂ, ਬਸ ਬਸ ਬਸ।
ਦਬਦਾ ਨਹੀਂ ਕਿਸੇ ਪਾਸੇ ਨੂੰ, ਬਸ ਇਹ ਹੈ।
ਹਾਂ, ਕੰਮ ਵਧੀਆ ਦੇਣਾ ਚਾਹੀਦਾ ਟਰੈਕਟਰ ਜਿਹੜਾ ਮਰਜ਼ੀ ਹੋਵੇ, ਸਾਡਾ ਮੰਨਣਾ ਇਹ।
ਹੂੰ
ਬਿਲਕੁਲ ਵੀਰ ਬਿਲਕੁਲ।
ਕਈ ਦਾ ਇੱਥੇ ਬਾਈ ਲਿਆ ਕੇ ਲੱਖ ਰੁਪਏ ਟਰੈਕਟਰ ਨਾਲ ਵੀ ਵਧੀਆ ਕੰਮ ਲੈਂਦੇ ਆ, ਠੀਕ ਨੀ?
ਵਧੀਆ ਲੈਂਦੇ ਆ।
ਹਾਂ, ਉਹ ਬੰਦੇ ਦੀ ਆਪਣੀ ਆਪਣੀ ਸੋਚਣੀ ਹੁੰਦੀ ਹਰੇਕ ਦੀ।
ਬਸ ਬਸ ਬਸ।
ਹਾਂ, ਪਰ ਆਪਾਂ ਬਾਈ ਕਿਸੇ ਨੂੰ ਨਹੀਂ ਨਿੰਦਦੇ, ਆਪਾਂ ਤਾਂ ਹਰੇਕ ਟਰੈਕਟਰ ਹੁਣ ਤਾਂ।
ਨਾ ਟਰੈਕਟਰ ਸਾਰੇ ਵਧੀਆ ਬਾਈ ਯਾਰ, ਐਸੀ ਕੋਈ ਗੱਲ ਨਹੀਂ।
ਹਾਂ, ਉਹੀ ਗੱਲ ਆ ਜੀ, ਜਿਹੜੇ ਬੰਦੇ ਨੇ ਜਿਹੜਾ ਰੱਖਿਆ ਹੋਇਆ
ਹੂੰ
ਨਾਲੇ ਸਾ- ਆਪਣੇ
ਉਹਨੂੰ ਉਹੀ ਵਧੀਆ ਲੱਗਦਾ,
ਆ ਤਾਂ ਹੈ ਹੀ,
ਪਾਸ ਸਾਰੀਆਂ ਕੁਆਲਟੀਆਂ ਏ।
ਹਨਾ ਬਾਈ?
ਪੱਕੀ ਗੱਲ ਹੈ।
ਤੇ
ਸਾਡੇ ਤਾਂ ਇਹ ਨਹੀਂ ਹੈ ਵੀ ਕੋਈ ਸਾਰੇ ਟਰੈਕਟਰ ਹੈ A to
ਹਾਂ, ਸਾਰੀਆਂ ਹੀ ਆ ਤਕਰੀਬਨ।
ਸਾਰੇ ਸਾਰੀਆਂ
Z ਹੈ।
ਹਾਂ, ਸਾਰੇ ਹੀ ਆ, ਸਹੀ ਗੱਲ ਆ।
ਕੁਆਲਟੀਆਂ ਸਾਡੇ ਪਾਸ।
ਸਵਰਾਜ ਵੀ ਹੈਗੇ, ਸੋਨਾਲੀਕਾ, ਸਾਰੇ
ਸਵਰਾਜ, ਸੋਨਾਲੀਕਾ ਸਾਰੇ
ਠੀਕ ਆ
ਇੰਡੋ ਫਾਰਮ।
ਚਲਾਏ, ਸਭ ਕੋਲ ਹੈ,
ਠੀਕ ਆ ਠੀਕ ਆ ਠੀਕ ਆ।
ਮਹਿੰਦਰਾ,
ਮਹਿੰਦਰਾ।
ਚੱਲ ਵਧੀਆ ਬਾਈ।
ਪਰ ਆਪਾਂ ਇੰਡੋ ਫਾਰਮ ਨਾਲ ਟਿਕਣ ਨਹੀਂ ਦਿੰਦੇ ਬਾਈ ਇਹਨਾਂ ਨੂੰ।
ਮੈਸੀ।
ਉਹ ਤੂੰ ਜਾ ਡੋਕਾ
ਹਾਂ,
<laughs> ਠੀਕ ਆ ਠੀਕ ਆ ਠੀਕ ਆ ਬਾਈ,
ਕੇ ਰੱਖੀਦਾ ਪੂਰਾ, ਕੋਈ ਗੱਲ
ਤਾਂ ਹੀ ਸਾਡਾ ਵੀਹ ਬਿਆਲੀ ਹੈ।
ਇਹਨੂੰ ਅਸੀਂ ਇਹਨੂੰ ਅਸੀਂ ਵਿੱਚ ਰੱਖਦੇ, ਗੱਭਾ ਰੱਖਦੇ,
ਠੀਕ ਆ ਠੀਕ ਆ ਬਾਈ।
ਤਾਂ ਹੀ ਸਾਡਾ ਵੀਹ ਬਿਆਲੀ ਹੈ।
ਨਾਲ ਰਲਾ ਕੇ ਰੱਖਦੇ ਅਸੀਂ।
ਨਾ ਨਾ ਠੀਕ ਆ ਬਾਈ,
ਇਕੱਠੇ ਹੀ ਕੰਮ ਕਰਦੇ ਆ, ਠੀਕ ਨਹੀਂ ਬਾਈ? ਹਾਸੀ ਮਖੌਲ
ਠੀਕ ਆ।
ਬਾਕੀ ਚਲਾ ਦੂੰਗੇ, ਇਹਦੇ ਨਾਲ ਕੰਪੈਰੀਜ਼ਨ ਕਰਕੇ
ਬਣਿਆ, ਠੀਕ ਨਹੀਂ? ਹੂੰ
ਤੇ
ਦਿਖਾ ਦੂੰਗੇ, ਕੋਈ ਗੱਲ ਨਹੀਂ।
ਹਾਂ
ਨਾ ਨਾ ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਹੀ ਨਹੀਂ, ਠੀਕ ਆ। ਇਹ ਬਾਈ ਨੇ ਵੀ ਟਰੈਕਟਰ ਉਹਦੇ ਚਲਾਉਣਾ, ਟਰਾਲੀ ਤੇ ਚਲਾਉਣਾ?
ਹਾਂਜੀ ਹਾਂ, ਟਰਾਲੇ
ਹਾਂ ਜੀ ਹਾਂ, ਆਪਣਾ ਕੰਮੇ ਆਈ ਸਪਰੈਕਰ ਟਰਾਲੀ ਬਸ।
ਅੱਛਾ, ਠੀਕ ਆ ਠੀਕ ਆ ਠੀਕ ਆ।
ਬਸ। ਅੱਜ ਰਾਤ ਨੂੰ ਚਲਾ ਦੇਣਾ ਜਾ ਕੇ, ਕੱਲ ਨੂੰ ਪੰਜ ਗਣਾ ਚੜ ਜਾਣੀ, ਅੱਜ ਹੱਥ ਕਿਵੇਂ ਕਹਾ, ਕੱਲ ਨੂੰ ਇਹਨੂੰ ਤਵੀਆਂ ਚਲਾਉਂਗੇ ਜਾ ਕੇ।
ਅੱਛਾ, ਠੀਕ ਆ ਠੀਕ ਆ ਠੀਕ ਆ।
ਫੇਰ ਨਹੀਂ ਪੰਜ ਦਿਨ ਖੜਾਉਣਾ ਪੈਣਾ, ਇੰਨਾ
ਨਾ ਨਾ ਠੀਕ ਆ।
ਪੰਜ ਦਿਨ ਖੜਾਉਣਾ ਪੈਣਾ
ਸਬਰ ਕਿੱਥੇ ਨਾ ਵਾ।
ਨਾ ਨਾ ਸਹੀ ਗੱਲ ਆ ਬਾਈ, ਸਹੀ ਗੱਲ ਆ, ਠੀਕ ਆ, ਬਿਲਕੁਲ ਬਿਲਕੁਲ।
ਜਾ ਕੇ, ਹੱਥ ਜਿਹਾ ਤਾਂ ਕਰੂੰਗੇ ਅੱਜ।
ਤੇ ਚਲੋ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ ਤੁਹਾਡਾ
ਠੀਕ ਹੈ ਜੀ,
ਠੀਕ ਹੈ ਵੀਰੇ, ਓਕੇ ਜੀ।
ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ ਜੀ, ਓਕੇ। ਲੋ ਬਾਈ, ਚੱਲੇ ਮੁੰਡੇ ਬਿੰਦਰਖ ਵਾਲੇ ਸੱਤ ਸੌ ਚੁਤਾਲੀ ਲੈ ਕੇ। ਲੈ
ਓਕੇ ਜੱਗੂ ਬਾਈ।
ਓਕੇ ਬਾਈ, ਬਾਏ ਬਾਏ। ਲੈ ਜੀ, ਆਏ ਜਾਂਦੇ ਚੋਬਰ ਬਾਈ ਲੱਦ ਕੇ। ਓਕੇ ਵੀਰੇ, ਓਕੇ, ਠੀਕ ਹੈ ਜੀ।
ਤੇ ਲੋ ਬਾਈ, ਸਾਡੇ ਇੱਧਰ ਜੌਂਡੀਅਰ ਵਾਲੇ ਬਾਈ ਕੋਲੇ ਅਰਜਨ ਆਇਆ ਜੀ। ਇਹ ਮਾਡਲ ਬਾਈ ਮੈਨੂੰ ਲੱਗਦਾ ਦਸ ਗਿਆਰਾਂ ਮਾਡਲ ਹੋਊਗਾ ਇਹ। ਕੰਮ ਦੇਖ ਲਓ ਬਾਈ, ਇਹਨਾਂ ਦੇ ਪੁੱਠੇ ਹੀ ਆ ਸਾਰੇ। ਤੇ ਗਿਆਰਾਂ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਇਹਦੀ। ਕੋਈ ਅਰਜਨ ਲੈਣ ਦਾ ਚਾਹਵਾਨ ਹੋਇਆ ਤਾਂ ਦੇਖ ਲਿਓ ਟਰੈਕਟਰ। ਲੈ ਤਿੰਨ ਟਰੈਕਟਰ ਆ ਦੇ ਹੁੰਦੇ, ਤਿੰਨੇ ਧੱਕਾ ਸਟਾਰਟ ਕਰੇ ਵੇ ਇਹਨਾਂ ਨੇ। ਕੰਡੀਸ਼ਨ ਕਰੋ ਟਰੈਕਟਰ ਦੀ ਚੈੱਕ। ਪੀ ਵੀ ਪੈਂਹਠ ਨੰਬਰ ਹੈ ਜੀ ਮੋਹਾਲੀ ਦਾ। ਟਰੈਕਟਰ ਪੂਰਾ ਵਧੀਆ ਬਾਈ, ਐਨ ਪਿਆ ਸ਼ਕੀਨ। ਹੈਪੀ, ਵਧੀਆ ਚੱਲਦਾ ਟਰੈਕਟਰ?
ਵਧੀਆ ਵਧੀਆ ਬਾਈ, ਟਰੈਕਟਰ ਵਧੀਆ ਹੈ ਐਨ
ਓਕੇ ਹੈ ਨਾ, ਤਸੱਲੀ ਆ?
ਵਧੀਆ, ਮਤਲਬ ਠੀਕ ਆ ਟਰੈਕਟਰ ਚਲਾਉਣੇ ਨੂੰ ਆਇਆ, ਮਾੜਾ ਨਹੀਂ ਹੈਗਾ, ਬਹੁਤਾ ਖੜਕਦਾ ਜਿਹਾ ਨਹੀਂ ਹੈਗਾ, ਠੀਕ ਆ ਟਰੈਕਟਰ।
ਅੱਛਾ ਠੀਕ ਆ। ਬਾਈ ਕਹਿੰਦਾ ਚਲਾਉਣ ਨੂੰ ਵਧੀਆ ਬਾਈ, ਐਡਾ ਮਾੜਾ ਨਹੀਂ ਹੈਗਾ। ਲੈ ਆਵਾਜ਼ ਕਰੋ ਚੈੱਕ ਬਾਈ, ਇੰਜਣ ਦਾ ਅਰਜਨ ਦਾ ਸੌਖਾ ਜਿਹਾ ਜਾਂਦਾ ਹੀ ਨਹੀਂ ਹੈਗਾ ਕਿਤੇ। ਤੇ ਜੇ ਕੋਈ ਹੋਇਆ ਬਾਈ ਅਰਜਨ ਲੈਣ ਦਾ ਚਾਹਵਾਨ ਤਾਂ ਦੇਖ ਲਿਓ। ਠੀਕ ਹੈ ਜੀ। ਪਿੱਛੇ ਤੇ ਲਿੰਕਾਂ ਲੁੰਕਾਂ ਚੈੱਕ ਕਰੋ ਟਰੈਕਟਰ ਦੀਆਂ, ਸਾਫ਼ ਪਿਆ ਐਨ ਦੇਖੋ। ਮਰਾੜ ਮਰੂੜ ਐਨ ਵਧੀਆ ਪਏ ਆ ਜੀ, ਕੋਈ ਦਿੱਕਤ ਨਹੀਂ ਹੈਗੀ। ਟਾਇਰ ਤਾਂ ਬਾਈ ਤੀਹ ਕੁ ਪੈਸੇ ਆ, ਪੱਚੀ ਤੀਹ ਕੁ ਪੈਸੇ। ਠੀਕ ਹੈ ਜੀ। ਬਾਕੀ ਟਰੈਕਟਰ ਐਨ ਕੋਕਾ। ਅਰਜਨ ਪੰਜ ਸੌ ਪਚਵੰਜਾ ਪਾਵਰ ਸਟੀਅਰਿੰਗ। ਬਾਕੀ ਬਾਈ ਪੰਜ ਵੱਜ ਕੇ ਅਜੇ ਦਸ ਮਿੰਟ ਹੋਏ ਆ, ਦਿਨ ਦੇਖ ਲਓ ਕਿੱਥੇ ਚਲੇ ਗਿਆ। ਤੇ ਦਿਨਾਂ ਦਾ ਬਹੁਤ ਜ਼ਿਆਦਾ ਹੀ ਫਰਕ ਪੈ ਗਿਆ। ਤੇ ਆਪਾਂ ਜਿਹੜਾ ਫੋਰਡ ਦਾ ਬਾਈ ਕੱਲ੍ਹ ਵੀ ਪਾਇਆ ਤਾ ਆਪਾਂ ਬਲੌਗ ਦੇ ਵਿੱਚ, ਉਹ ਵੀ ਅੱਜ ਚੱਲਿਆ ਆਪਣਾ। ਤੇ ਫੋਰਡ ਅੱਜ ਲੈ ਕੇ ਆਣਾ ਘਰ ਨੂੰ ਜੀ, ਥੋੜ੍ਹਾ ਜਿਹਾ ਕੰਮ ਹੈ ਕੱਲ੍ਹ ਨੂੰ ਘਰੇ ਬਾਈ। ਤੇ ਬਾਕੀ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਇੱਕ ਵੀਰਾਂ ਨੇ ਆਉਣਾ ਹੈ, ਸ਼ਾਇਦ ਸੌਦਾ ਹੋ ਜਾਵੇ ਬਾਈ ਫੋਰਡ ਦਾ। ਬਵੰਜਾ ਦਸ। ਸਾਰਿਆਂ ਨਾਲੋਂ ਬਾਈ ਲੇਟ ਜਾਂਦੇ ਸਾਡੇ ਸੋਨਾਲੀਕਾ ਵਾਲੇ ਬਾਬੇ। ਆਹ ਖੜਾ ਜੀ, ਅੱਜ ਮੈਂ ਕਰਤੀ ਦੀ ਤਿਆਰੀ ਬਿਆਰੀ, ਅੱਜ ਘਰ ਨੂੰ ਲੈ ਜਾਣਾ ਇਹਨੂੰ। ਕੱਲ੍ਹ ਨੂੰ ਧੋਣੇ ਚੰਗੀ ਤਰ੍ਹਾਂ ਜਾ ਚੁ ਕੇ, ਫੇਰ ਦੇਖਦੇ ਆਂ ਵੀ ਕੱਲ੍ਹ ਨੂੰ ਇਹਦਾ ਕਿਆ ਬਣਦਾ ਕਿਆ ਨਹੀਂ। ਠੀਕ ਹੈ ਜੀ। ਇਹ ਹੈਗਾ ਉਣਾਨਵੇਂ ਮਾਡਲ, ਸਲਾਂਸਰ ਇਹਨੂੰ ਲਾ ਲੈਣਾ ਆਪਾਂ ਦੂਆ ਬੜਾ। ਆਇਆ ਆਇਆ ਆਇਆ। ਠੀਕ ਹੈ ਜੀ। ਟਰੈਕਟਰ ਚੈੱਕ ਕਰੋ ਬਾਈ ਕਿਆ ਕਹਿੰਦਾ। ਬਿਨਾਂ ਸਲਾਂਸਰ ਦੇ ਤੁਹਾਨੂੰ ਆਵਾਜ਼ ਚੈੱਕ ਕਰਾਉਣੇ ਟਰੈਕਟਰ ਦੀ। ਲੈ ਬਾਈ, ਬਿਨਾਂ ਸਲਾਂਸਰ ਦੇ ਆਵਾਜ਼ ਚੈੱਕ ਕਰੋ ਫੋਰਡ ਦੀ। ਇਹਨੂੰ ਸਲਾਂਸਰ ਇਹਦਾ ਦਿੱਤਾ ਮਾੜਾ ਰਿਪੇਅਰ ਹੋਣਾ ਬਾਈ। ਆਵਾਜ਼ ਚੈੱਕ ਕਰੋ ਬਿਨਾਂ ਸਲਾਂਸਰ ਤੇ ਕਿਆ ਕਹਿੰਦੀ ਹੈ ਜੀ।
ਬਾਕੀ ਮਿੱਤਰੋ ਠੀਕ ਹੈ ਜੀ, ਆਪਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜਰੂਰ ਦੱਸਿਆ ਕਰੋ ਜੀ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।